ਨੀ ਆ ਹੁਣ ਕੀ ਨਵਾਂ ਚੰਨ ਚਾੜ੍ਹ ਦਿੱਤਾ ਈ?
ਆਹ ਤੁਹਾਡੀ ਮਾਂ ਦੇ ਤੇ ਤੁਹਾਡੀ ਭੈਣ ਦੇ ਕੰਮ। ਹਾਏ, ਤੁਸੀਂ ਮੈਨੂੰ ਇੰਨਾ ਜ਼ੋਰ ਲਾਉਂਦੇ, ਫੋਨ ਕਰਕੇ ਤੇ ਪੁੱਛ ਵੀ ਸਾਨੂੰ ਆਪਣਾ ਬੱਚਾ ਦੇ ਦੇਣਗੇ। ਮੈਂ ਤੈਨੂੰ ਸਿਰਫ 4 ਦਿਨ ਵਾਸਤੇ ਲਿਆਂਦਾ ਸੀ ਤੇ ਉਹ ਹੀ ਨਹੀਂ ਇਹਨਾਂ ਕੋਲ ਜਰਿਆ ਗਿਆ। ਤੇ ਜੇ ਕਿਤੇ ਉਹਨੂੰ ਮੈਂ ਪੱਕਾ ਲਾ ਲੈਂਦੀ ਤੇ ਫਿਰ ਇਹ ਜਰ ਲੈਂਦੀਆਂ। ਉਸੇ ਵੇਲੇ ਮਾਤਾ ਨੇ ਫੋਨ ਕਰਕੇ ਤੇ ਆਪਣੀ ਕੁੜੀ ਨੂੰ ਸੱਦ ਲਿਆ। ਹਜੇ ਇੰਨਾ ਸ਼ੁਕਰ ਮੈਂ ਫੋਨ ਕਰਨ ਹੀ ਲੱਗੀ ਸੀ ਤੇ ਉਸੇ ਵੇਲੇ ਮਾਤਾ ਆ ਗਈ। ਜੇ ਕਿਤੇ ਮੈਂ ਫੋਨ ਕਰ ਦਿੰਦੀ ਤੇ ਮੇਰੇ ਪੱਲੇ ਕੀ ਰਹਿ ਜਾਂਦਾ ਉਹਨਾਂ ਨੇ।
ਚੱਲ ਜੋ ਹੋਇਆ ਚੰਗਾ ਹੋਇਆ। ਆਂਦੇ ਆ ਨਾ, ਮਾਲਕ ਜੋ ਕਰਦਾ ਚੰਗਾ ਹੀ ਕਰਦਾ ਵਾ।
ਉਹ ਤੇ ਮੈਂ ਕਹਿੰਦੀ ਆ ਵੀ ਮਹਾਰਾਜ ਬੜਾ ਬੇਅੰਤ ਵਾ ਕਿ ਮਹਾਰਾਜ ਨੇ ਮੇਰੇ ਕੋਲ ਫੋਨ ਨਹੀਂ ਕਰਵਾਇਆ। ਤੁਸੀਂ ਤੇ ਕਿਤੇ ਜ਼ੋਰ ਲਾਉਣ ਵਾਲਾ ਹੱਕ ਨਹੀਂ ਛੱਡਿਆ ਵੀ ਹੁਣੇ ਫੋਨ ਕਰ, ਹੁਣੇ ਫੋਨ ਕਰ।
ਮੈਂ ਤੇ ਚੱਲ ਕਿਹਾ ਸੀ ਨਿਆਣਾ ਵਾ ਨਿੱਕਾ ਜਿਹਾ ਤੇ ਵਾਹਵਾ ਰਲ ਮਿਲ ਜਿਹਾ ਗਿਆ ਵਾ, ਤੇ ਚੱਲ ਪੁੱਛ ਲੈਨੇ ਮੰਮੀ ਡੈਡੀ ਨੂੰ।
ਤੁਹਾਨੂੰ ਆਪਣੇ ਘਰ ਦਾ ਭੁਲੇਖਾ ਸੀ? ਸਾਰਾ ਕੁਝ ਪਤਾ ਤੇ ਹੈ ਹੀ ਨਾ।
ਉਹੀ ਤੇ ਕਿਹਾ, ਚੱਲ ਬੀਜੀ ਦੀ ਕਿਹੜੀ ਗੱਲ ਆ, ਆਪੇ ਬੀਜੀ ਨੇ ਆਖ ਕੇ ਹਟ ਜਾਣਾ ਵਾ। ਤੇ ਇੰਨਾ ਥੋੜੀ ਪਤਾ ਕਿ ਬੀਜੀ ਨੇ ਜਾ ਕੇ ਆਹ ਪੰਗਾ ਖੜਾ ਕਰ ਦੇਣਾ ਵਾ। ਤੇ ਚੱਲ ਇਹ ਵੀ ਚੰਗਾ ਹੋ ਗਿਆ, ਛੱਡ ਆਏ ਆ, ਮੇਰੀ ਵੀ ਰਹਿ ਰਹਿ ਗਈ। ਜੇ ਪੁੱਛ ਲੈਂਦੇ ਤੇ ਮੈਂ ਸਹੁਰੇ ਕਿੱਦਾਂ ਕੱਲ ਨੂੰ ਬਹਿਣਾ ਸੀ? ਅਗਲੇ ਨੇ ਕਹਿਣਾ ਜੇ ਇੰਨੀ ਕਰਤੂਤ ਦਾ ਮਾਲਕ ਨਹੀਂ ਤੇ ਪੁੱਛਿਆ ਕਿਉਂ ਨਹੀਂ?
ਪੁੱਛਿਆ ਕਿਉਂ ਸੀ? ਨਾਲੇ ਮੇਰੀ ਵੀ ਤੁਸੀਂ ਉੱਥੇ ਕਰਾਉਣੀ ਸੀ, ਨਾਲੇ ਭਾਬੀ ਮੇਰੀ ਮੈਨੂੰ ਕੀ ਆਂਦੀ?
ਚੱਲ ਹੁਣ ਇਸ ਗੱਲ ਤੇ ਮਿੱਟੀ ਪਾ, ਹੁਣ ਗਾੜੀ ਉਹਨਾਂ ਨਾਲ ਨਾ ਗੱਲ ਕਰੀਂ ਇਹਦੇ ਬਾਰੇ ਕੋਈ।
ਮਿੱਟੀ ਨਹੀਂ ਕਿੱਦਾਂ ਪਾ ਦਾਂ? ਮੇਰਾ ਦਿਲ ਪਤਾ ਕਿੰਨਾ ਸੜਿਆ ਵਾ। ਕਿਤੇ ਉਹ ਨਿਆਣੇ ਨੂੰ ਲੀੜਾ ਨਹੀਂ, ਕੱਪੜਾ ਨਹੀਂ ਤੇ ਗੱਲਾਂ ਇਹਨਾਂ ਦੀਆਂ ਵਾਧੂ। ਹਜੇ ਮੈਨੂੰ ਫੋਨ ਕਰ ਕਰਕੇ, ਕੋਈ ਨਹੀਂ ਪੁੱਛ ਲੈ, ਦੱਸ ਉਹਨਾਂ ਦੇ ਕੋਈ ਬਾਜੀ ਆ, ਕੋਈ ਖਿਡੌਣਾ ਵਾ ਜਿਹੜਾ ਉਹਨਾਂ ਨੇ ਉਸੇ ਵੇਲੇ ਸਾਨੂੰ ਫੜਾ ਦੇਣਾ ਸੀ। ਤੇ ਮਗਰੋਂ ਤੁਹਾਡੀ ਇਹਨਾਂ ਦੀਆਂ ਗੱਲਾਂ, ਇਹ ਕਿਉਂ ਲਿਆਂਦਾ ਬਗਾਨਾ ਨਿਆਣਾ, ਫਲਾਣਿਆ ਢੀਂਗਿਆ ਦਾ ਜੀ ਲੱਗ ਜਾਂਦਾ ਵਾ। ਪਹਿਲਾਂ ਹੱਕ ਹੈਗਾ ਸੀ ਉਹਦਾ, ਉਹਨਾਂ ਕੁੜੀ ਦਾ ਘਰ ਗੱਲਾਂ ਆਣ ਕੇ ਕਰਨ ਦਾ?
ਚੱਲ ਉਹਨਾਂ ਦੀ ਛੱਡ ਤੂੰ, ਹੁਣ ਗਾੜੀ ਸੋਚ, ਗਾੜੀ ਕੀ ਕਰਨਾ ਵਾ? ਆਪਣਾ ਬੁਢੇਪਾ ਏਦਾਂ ਲੰਘ ਜੂਗਾ। ਸਾਰੇ ਕਾਸੇ ਦੇ ਮਾਲਕ ਵਾ, ਘਰ ਬਾਰ ਬਣਿਆ, ਸਭ ਕੁਝ ਬਣਿਆ ਵਾ।
ਜੇ ਇੰਨਾ ਇਹਨਾਂ ਨੂੰ ਦਰਦ ਹੁੰਦਾ ਨਾ ਤੇ ਇੰਨਾ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ, ਆਪਣੇ ਕੋਲ ਰੱਖ ਲਓ, ਪਾਲ ਲਓ, ਬੇਸ਼ੱਕ ਭਾਵੇਂ ਉਹਨਾਂ ਦਾ ਹੀ ਰਹਿੰਦਾ, ਨਹੀਂ ਪਾਲ ਲੈਂਦੇ, ਸਾਡਾ ਵੀ ਟਾਈਮ ਲੰਘ ਜਾਂਦਾ।
ਹੁਣ ਗਾੜੀ ਕੀ ਕਰਨਾ ਵਾ?
ਗਾੜੀ ਹੁਣ ਮੈਂ ਕੀ ਦੱਸਾਂ? ਹੁਣ ਇਹ ਤੁਸੀਂ ਆਪਣੇ ਭਰਾਵਾਂ ਨਾਲ ਸਲਾਹ ਕਰ ਲਓ ਕਿ ਕੀ ਕਰਨਾ ਵਾ। ਹੁਣ ਸਾਡਾ ਤੇ ਹੁਣ ਏਦਾਂ ਹੀ ਲੰਘਣਾ ਵਾ ਟਾਈਮ। ਕੀ ਪਤਾ ਮਾਲਕ ਦੀ ਕਿਰਪਾ ਕਦੋਂ ਕਰਨੀ, ਕਦੋਂ ਨਹੀਂ ਕਰਨੀ, ਇਹ ਤਾਂ ਹੁਣ ਮਾਲਕ ਦੇ ਹੱਥ 'ਚ ਆ।
ਉਹ ਤੇ ਤੇਰੀ ਗੱਲ ਠੀਕ ਆ, ਪਰ ਹੁਣ ਕੀ ਕਰੀਏ ਯਾਰ, ਬੜਾ ਸਮਝ ਨਹੀਂ ਆਉਂਦੀ। ਬੀਬੀ ਆ ਤੇ ਬੀਬੀ ਸਿੱਧੇ ਮੂੰਹ ਗੱਲ ਨਹੀਂ ਕਰਦੀ ਕੋਈ। ਤੇ ਰਹਿੰਦੀ ਖੁੰਦੀ ਕਸਰ ਕੁੜੀ ਕੱਢ ਗਈ, ਹੁਣ ਜਾਣ ਲੱਗੀ।
ਤੇ ਗਾਂਹ ਫਿਰ ਮੈਂ ਇਹਨੂੰ ਕਿੰਨਾ ਕੁ ਦੱਸੋ ਪਹਿਲਾਂ, ਜਦੋਂ ਏਦਾਂ ਪੁੱਠੀਆਂ ਸਿੱਧੀਆਂ ਗੱਲਾਂ ਕਰਨੀਆਂ ਤੇ ਫਿਰ ਮੈਂ ਕਿੰਨਾ ਕੁ ਇਹਨੂੰ ਚਾਹ ਪਾਣੀ ਪੁੱਛਿਆ ਕਰਨਾ, ਦੱਸੋ। ਫਿਰ ਵੀ ਮੈਂ ਕਹਿੰਦੀ ਚੱਲ ਕੋਈ ਗੱਲ ਨਹੀਂ, ਘਰ ਦੀ ਕੁੜੀ ਆ, ਏਦਾਂ ਸਾਡੇ ਵਰਗੇ ਨੂੰ ਏਦਾਂ ਨਹੀਂ ਕਰਨਾ ਚਾਹੀਦਾ। ਤੇ ਕੁੜੀਆਂ ਵੀ ਸਮਝਣ ਨਾ, ਸਾਡੀਆਂ ਭਰਜਾਈਆਂ ਵਾ, ਉਹਨਾਂ ਨੂੰ ਵੀ ਸਮਝਣਾ ਚਾਹੀਦਾ ਕਿ ਨਹੀਂ ਸਮਝਣਾ ਚਾਹੀਦਾ?
ਚੱਲ ਕੋਈ ਨਹੀਂ, ਵੀਰ ਤੇ ਭਾਬੀ ਨਾਲ ਸਲਾਹ ਕਰਦੇ ਆ, ਕੋਈ ਹੀਲਾ ਕਰਦੇ ਆ ਕੋਈ ਨਾ ਕੋਈ।
ਕਰ ਲਓ ਫਿਰ ਸਲਾਹ। ਹੁਣ ਮੈਂ ਇਹ ਹੀਲਾ ਤੇ ਇਹੋ ਹੀ ਆ, ਰਹਿ ਖਹਿ ਕੇ ਹੁਣ ਅਨਾਥ ਆਸ਼ਰਮ ਹੀ ਆ, ਜੇ ਮੰਨ ਜਾਣ ਤੇ।
ਚੱਲ ਵੇਖਦੇ ਆ, ਕਰਦੇ ਆ ਸਲਾਹ ਵੀਰ ਹੁਣਾਂ।
ਕਰ ਲਓ ਤੁਸੀਂ ਗੱਲ।
ਆਉਂਦੇ ਆ ਨਾ, ਗਏ ਆ ਕਿਤੇ ਉਹ ਵੀ, ਆ ਜਾਂਦੇ ਫਿਰ ਕਰਦੇ ਸਲਾਹ ਉਹਨਾਂ ਨਾਲ।
ਚਲੋ ਠੀਕ, ਕਰ ਲਓ ਸਲਾਹ ਫਿਰ।
ਜਸਵਿੰਦਰ।
ਹਾਂਜੀ।
ਇੱਕ ਮਿੰਟ ਆ ਹਾਂ ਜਰਾ, ਕੋ ਰਘਬੀਰ ਆਖਣ ਡਿਆ ਕੋਈ ਸਲਾਹ ਕਰਨੀ ਹੈ।
ਚਲੋ ਕੋਈ ਨਹੀਂ, ਮੈਂ ਆ ਜਾਂਦੀ।
ਹੈਂ?
ਚਲੋ।
ਡਰਾਇੰਗ ਰੂਮ 'ਚ ਆ, ਕੋਈ ਸਲਾਹ ਕਰਨੀ ਉਹਨੇ, ਪਤਾ ਨਹੀਂ ਕੀ ਗੱਲ ਵਾ। ਮੈਂ ਉਹਨੂੰ ਲਿਆਉਣਾ ਆਵਾਜ਼ ਮਾਰ ਕੇ, ਫਿਰ ਕਰ ਲੈਂਦੇ ਹਾਂ ਗੱਲ। ਓਏ ਆ ਵੀ ਜਾ ਹੁਣ, ਕਿੱਥੇ ਚੱਲ ਗਈ ਆ?
ਆ ਗਈ, ਆ ਗਈ।
ਆ ਬਹਿ ਜਾ ਇੱਥੇ। ਦੱਸ ਰਘਬੀਰ ਸਿੰਘ, ਕੀ ਗੱਲ ਆ?
ਉਹ ਵੀਰ ਜੀ, ਗੱਲ ਦਾ ਤੁਹਾਨੂੰ ਵੀ ਪਤਾ ਹੀ ਹੈ ਕਿ ਪਹਿਲਾਂ ਕਰਨ ਲਿਆ ਤੇ ਕਰਨ ਨਹੀਂ ਮੰਨਦਾ ਗੱਲ ਕਿਸੇ ਦੀ ਗੱਲਬਾਤ।
ਕਰਨ ਤੇ ਆਪਣਾ ਰਘਬੀਰ ਸਿੰਘ ਵੱਡਾ ਸੀ, ਉਹਦੇ ਨਾਲ ਨਹੀਂ ਗੱਲ ਬਣਨੀ।
ਤੇ ਜੇ ਹੁਣ ਗੁਰਸ਼ਾਨ ਲਿਆਂਦਾ ਸੀ ਪੰਜ ਚਾਰ ਦਿਨ ਸਾਂਭਣ ਵਾਸਤੇ, ਤੇ ਬੀਜੀ ਨੇ ਵੱਖਰਾ ਖਲਾਰਾ ਪਾ ਛੱਡਿਆ ਘਰ।
ਉਹਦਾ ਯਾਰ ਮੈਨੂੰ ਬੜਾ ਹਿਰਖ ਲੱਗਾ ਵਾ, ਮੁੰਡਾ ਨਾ ਨਿੱਕਾ ਜਿਹਾ ਸੀ, ਪ੍ਰੇਮ ਬੜਾ ਪੈ ਗਿਆ ਉਹਦੇ ਨਾਲ ਸਾਰਿਆਂ ਦਾ।
ਪ੍ਰੇਮ ਤੇ ਵਾਕਿਆ ਬੜਾ ਪੈ ਗਿਆ, ਸੋਹਣਾ ਬੜਾ ਸੀ ਤੇ।
ਉਹਨਾਂ ਮੰਨ ਜਾਣਾ ਸੀ ਜੇ ਉਹਨਾਂ ਦਾ ਤਰਲਾ ਮਿੰਨਤ ਕਰਦੇ ਤੇ।
ਉਹਨਾਂ ਦੇ ਵੀਰ ਜੀ ਮਨਾ ਹੀ ਲੈਣਾ ਸੀ ਕਿਸੇ ਨਾ ਕਿਸੇ ਤਰੀਕੇ, ਪਰ ਸਾਡੇ ਘਰ ਦੇ ਨਹੀਂ ਮੰਨਦੇ ਤੇ ਉਹਨਾਂ ਨੂੰ ਕੀ ਆਖ ਕੇ ਫਾਇਦਾ ਹੈ?
ਅਸਲ ਵਿੱਚ ਨਾ ਸਾਰਾ ਕੰਮ ਪ੍ਰੀਤੀ ਨੇ ਖਰਾਬ ਕੀਤਾ ਆ ਕੇ। ਜੇ ਪ੍ਰੀਤੀ ਆਣ ਕੇ ਨਾ ਬੇਬੇ ਨੂੰ ਚੁੱਕਣਾ ਦਵੇ, ਮੇਰੀ ਗੈਰ ਹਾਜ਼ਰੀ ਸਾਰਾ ਕੰਮ ਹੋਇਆ ਵਾ।
ਹੂੰ ਹੂੰ
ਗੱਲ ਸੁਣੋ, ਬੇਬੇ ਅੱਗੇ ਕਿਹੜੀ ਘੱਟ ਸੀਗੀ? ਪ੍ਰੀਤੀ ਨੇ ਜੇ ਚੁੱਕਣਾ ਦਿੱਤੀ ਤੇ ਬੇਬੇ ਤਾਂ ਅੱਗੇ ਹੀ, ਤੁਹਾਨੂੰ ਪਤਾ ਹੀ ਹੈ।
ਉਹ ਜੇ ਬੇਬੇ ਨਹੀਂ ਘੱਟ, ਬੇਬੇ ਨਾਲ ਹੋਰ ਰਲ ਗਈ, ਇੱਕ ਦੇ ਥਾਂ ਦੋ ਹੋ ਗਈਆਂ, ਗੱਲ ਕਿੱਥੋਂ ਸੂਤਰ ਆਉਣੀ?
ਮੈਨੂੰ ਤਾਂ ਸਮਝ ਨਹੀਂ ਆਉਂਦਾ ਗਾੜੀ ਕਰੀਏ ਤੇ ਕਰੀਏ ਕੀ।
ਮੈਂ ਗੱਲ ਤੇ ਇੱਕ ਕਰਾਂ, ਪਰ ਕਿਤੇ ਗੁੱਸਾ ਨਾ ਕਰੀਂ ਮੁੜ ਕੇ ਵੀ ਇਹ ਹੁਣ ਗੱਲਾਂ ਕਿੱਦਾਂ ਦੀਆਂ ਕਰਦਾ।
ਨਹੀਂ ਦੱਸੋ, ਮੈਂ ਤੁਹਾਡੀ ਮੈਂ ਸਲਾਹ ਲੈਣਾ ਕੋਈ।
ਗੱਲ ਏਦਾਂ ਵੇਖ ਰਘਬੀਰ ਸਿਆਂ, ਭਤੀਜੇ ਆ ਤੇਰੇ ਦੋਵੇਂ, ਇਹ ਨਹੀਂ ਵੀ ਸਾਨੂੰ ਕੱਲ ਨੂੰ ਸਾਂਭਣਗੇ ਤੈਨੂੰ ਨਾ ਸਾਂਭਣਗੇ।
ਹੂੰ ਹੂੰ
ਹੈਂ? ਮੜੀ ਤੇ ਪੋਚਾ ਤਾਂ ਉਹਨਾਂ ਸਾਡੇ ਵੀ ਨੀਗਾ ਫੇਰਨਾ, ਭਾਵੇਂ ਉਹ ਸਾਡੇ ਜੰਮੇ ਆ।
ਇਹ ਤੇ ਗੱਲ ਹੈ। ਹੂੰ।
ਪਰ ਇਹ ਗੱਲ ਵਾ ਵੀ ਸ਼ਰਮੋ ਸ਼ਰਮੀ ਚਾਚੇ ਚਾਚੀ ਨੂੰ ਸਾਂਭਣਗੇ, ਇਹੋ ਜਿਹੀ ਨਹੀਂ ਕੋਈ ਗੱਲ।
ਹੂੰ ਹੂੰ।
ਪਰ ਫਿਰ ਵੀ ਮੈਂ ਇਹ ਗੱਲ ਕਹਿਣਾ ਵਾਂ ਵੀ ਸਾਨੂੰ ਕਿਸੇ ਜਾਇਦਾਦ ਦਾ, ਜ਼ਮੀਨ ਦਾ ਕੋਈ ਲਾਲਚ ਨਹੀਂ, ਸਾਰਾ ਕੁਝ ਇੱਥੇ ਰਹਿ ਜਾਣਾ। ਜੇ ਮੈਂ ਐਡਾ ਲਾਲਚੀ ਹੋਵਾਂ ਨਾ ਤੇ ਮੈਂ ਤੇਰੇ ਨਾਲ ਵੀ ਲੜਾਂ, ਤੂੰ ਮੇਰਾ ਹੀ ਮੁੰਡਾ ਲੈ, ਤੂੰ ਵੱਡਾ ਲੈ ਲਾ, ਤੂੰ ਨਿੱਕਾ ਲੈ ਲਾ।
ਹੂੰ। ਆ ਹੂੰ ਹੂੰ।
ਹੈਂ? ਮੈਨੂੰ ਤਾਂ ਪਤਾ ਵੀ ਜੀ ਉਹ ਹੁਣ ਮੁੰਡਾ ਵੱਡਾ ਸੀ ਕਰਨ ਤੇ ਉਹ ਨਹੀਂ ਹੁਣ ਚਾਚਾ ਚਾਚੀ ਕਹਿੰਦਾ ਤੇ ਕਿੱਦਾਂ ਮੰਮੀ ਕਹਿ ਦੂਗਾ ਕੱਲ ਨੂੰ।
ਆਹ ਔਖਾ ਇਹਨਾਂ ਹੁਣ ਜ਼ਿਆਦਾ ਸਿਆਣਾ ਹੀ।
ਔਖਾ ਇਹ ਕੰਮ, ਜਾਂ ਤਾਂ ਫਿਰ ਛੋਟਾ ਜਿਹਾ ਹੁੰਦਾ ਉਦੋਂ, ਹਨਾ?
ਹੂੰ ਹੂੰ।
ਆਹ ਗੱਲ ਸੀ, ਉਹ ਨਹੀਂ ਕੰਮ ਰੋਕਾਉਣ ਵਾਲਾ। ਜੇ ਤੂੰ ਮੇਰੀ ਸਲਾਹ ਮੰਨੇ ਨਾ, ਕਿਸੇ ਦੀ ਸਲਾਹ ਨਾ ਲੈ ਤੇ ਕਿਸੇ ਨੂੰ ਪੁੱਛ ਨਾ, ਭਲੇ ਦਾ ਕੰਮ ਕਰ ਲੈ ਇੱਕ।
ਹੂੰ। ਦੱਸੋ।
ਆ ਦੁਨੀਆ ਤੇ ਆਏ ਆ ਨਾ, ਜਨਮ ਲਿਆ ਵਾ, ਇਹ ਦੁਬਾਰਾ ਨਹੀਂ ਮਿਲਣਾ, ਤੇ ਜੇ ਭਲੇ ਦਾ ਕੰਮ ਹੁੰਦਾ ਤਾਂ ਕਰ ਲਓ।
ਹੂੰ ਹੂੰ। ਨਹੀਂ ਦੱਸੋ, ਅਸੀਂ ਤਾਂ ਹੀ ਤੁਹਾਡੀ ਰਾਏ ਲੈਣ ਆਏ ਕਿ ਦੱਸੋ ਕੋਈ।
ਚੁੱਪ ਕਰਕੇ ਤੇ ਅਨਾਥ ਆਸ਼ਰਮ 'ਚ ਜਾ, ਉੱਥੇ ਜਾ, ਉਹਨਾਂ ਨਾਲ ਗੱਲ ਕਰ, ਤੇ ਜੇ ਤੈਨੂੰ ਕੁੜੀ ਦਿੰਦੇ ਆ ਤੇ ਕੁੜੀ ਲੈ ਆ, ਤੇ ਜੇ ਮੁੰਡਾ ਦਿੰਦੇ ਆ ਤੇ ਮੁੰਡਾ ਲੈ ਆ।
ਅੱਛਾ। ਉਹ ਇਹੋ ਗੱਲ ਤੇ ਬਲਜੀਤ ਆਂਦੀ ਸੀ ਤੇ ਇਹੋ ਤੁਹਾਡੇ ਨਾਲ ਸਲਾਹ ਕਰਨੀ, ਮੈਂ ਆਂਦਾ ਕਿ ਤੁਸੀਂ ਨਾ ਗੁੱਸਾ ਕਰ ਲਓ।
ਤੇ ਚੰਗਾ ਹੋਇਆ ਤੁਹਾਡੀ ਵੀ ਇਹੋ ਸੋਚ ਵਾ ਤੇ।
ਸਾਨੂੰ ਕਿਸੇ ਗੱਲ ਦਾ ਗੁੱਸਾ ਨਹੀਂਗਾ। ਇੱਕ ਤੇ ਕਿਸੇ ਬੱਚੇ ਦਾ ਭਲਾ ਹੋ ਜੂ ਵਿਚਾਰੇ ਦਾ। ਹੈਂ? ਇੱਕ ਉਹ ਤਾਂ ਤੁਹਾਨੂੰ ਮਿਲ ਛੋਟਾ ਜਿਹਾ ਜਾਣਾ ਵਾ।
ਆਹੋ।
ਉਹਨੂੰ ਪਤਾ ਨਹੀਂ ਹੋਣਾ ਮੇਰਾ ਮਾਂ ਪਿਓ ਕੌਣ ਆ, ਉਹਨੇ ਮਾਂ ਪਿਓ ਤੁਹਾਨੂੰ ਕਹਿਣਾ ਵਾ। ਤੁਹਾਡੇ ਨਾਲ ਉਹਦਾ ਪ੍ਰੇਮ ਪੈ ਜਾਣਾ ਵਾ।
ਹਾਂਜੀ।
ਸਹੀ ਹੈ ਕਿ ਨਹੀਂ ਗੱਲ? ਜੇ ਇੱਥੋਂ ਨਿਆਣਾ ਕਿਸੇ ਦਾ ਲੈਨੇ ਆ ਨਾ, ਕਿਸੇ ਰਿਸ਼ਤੇਦਾਰ ਦਾ, ਇਹ ਨਿਰੀਆਂ ਲੜਾਈਆਂ ਹੀ ਆ।
ਨਾਲੇ ਸਾਰਿਆਂ ਤੋਂ ਵੱਡੀ ਗੱਲ, ਸਾਡੀ ਮਾਤਾ ਨੂੰ ਨਹੀਂ ਚੰਗਾ ਲੱਗਦਾ।
ਗੱਲ ਤੇ ਉਹ ਆ।
ਤੇ ਬੇਬੇ ਮੰਨ ਜੂਗੀ ਹੁਣ ਫਿਰ?
ਯਾਰ ਤੂੰ ਏਦਾਂ ਕਰ, ਹੁਣ ਤੂੰ ਬੇਬੇ ਨਾਲ ਕੋਈ ਗੱਲਬਾਤ ਨਾ ਕਰ।
ਬੇਬੇ ਨੂੰ ਪੁੱਛੋ ਹੀ ਨਾ।
ਚੁੱਪ ਕਰਕੇ ਦੋਵੇਂ ਜੀ ਜਾਓ ਤੇ ਜਾ ਕੇ ਤੇ ਉਹਨਾਂ ਦੀ ਉੱਥੇ ਤਰਲਾ ਮਿੰਨਤ ਕਰੋ ਵੀ ਚਲੋ ਆਸ਼ਰਮ 'ਚ।
ਠੀਕ।
ਤੇ ਜੇ ਕੋਈ ਹੋਰ ਗੱਲਬਾਤ ਮੈਨੂੰ ਦੱਸ, ਮੈਂ ਨਾਲ ਚੱਲ ਜਾਣਾ।
ਠੀਕ।
ਨਹੀਂ, ਮੇਰੀ ਸੁਣੋ ਗੱਲ, ਜਾਣ ਦੀ ਵੀ ਨਹੀਂ ਕੋਈ ਗੱਲ, ਜੇ ਅਸੀਂ ਚਵੇਂ ਜੀ ਗਏ ਨਾ ਤੇ ਬੇਬੇ ਨੂੰ ਸ਼ੱਕ ਪੈ ਜਾਣਾ।
ਤੁਸੀਂ ਦੋਵੇਂ ਜਾਓ ਤੇ ਚੁੱਪ ਕਰਕੇ ਰੋਜ਼ ਬੱਚਾ ਲੈ ਆਓ।
ਠੀਕ।
ਠੀਕ ਆ ਕਿ ਨਹੀਂ? ਤੇ ਆਰਾਮ ਨਾਲ ਲਿਆ ਕੇ ਤੇ ਆਪਣੇ ਆਹਰੇ ਲੱਗੋ। ਅਸੀਂ ਤੇਰਾ ਪੂਰਾ ਸਾਥ ਦੇਵਾਂਗੇ। ਸਾਨੂੰ ਨਹੀਂ ਉਹ ਕਿਸੇ ਗੱਲ ਦੀ ਵੀ ਹੈਗੀ ਕੋਈ ਲਾਲਚ।
ਇੱਕ ਗੱਲ ਵਾ ਨਾ, ਜੇ ਹੁਣ ਅਨਾਥ ਆਸ਼ਰਮ 'ਚ ਬੱਚਾ ਲਿਆਉਣਾ ਹੋਵੇ, ਕਾਗਜ਼ੀ ਜੋ ਵੀ ਕਾਰਵਾਈ ਸਾਰੀ ਕਰਨੀ ਆ ਉੱਥੇ, ਤੇ ਫਿਰ ਕੱਲ ਨੂੰ ਬੇਬੇ ਜੀ ਨੇ ਕਹਿਣਾ ਕਿ ਛੱਡ ਕੇ ਆਓ, ਮੁੜ ਕੇ ਕੰਮ ਨਹੀਂ ਬਣਨਾ ਵਾਲਾ ਕੋਈ।
ਯਾਰ ਮੇਰੀ ਗੱਲ ਸੁਣ, ਜੇ ਹੁਣ ਬੇਬੇ ਕੱਲ ਨੂੰ ਹੋਰ ਵੀ ਕੋਈ ਗੱਲ ਕਰੂਗੀ ਨਾ, ਫਿਰ ਤੈਨੂੰ ਮੈਂ ਦੱਸਾਂਗਾ, ਫਿਰ ਮੇਰੇ ਕੋਲ ਹੈਗੀ ਇੱਕ ਕੁੰਡੀ।
ਠੀਕ।
ਹਾਂ।
ਤੇ ਬਲਜੀਤ ਦਾ ਵੀ ਇਹੋ ਵਿਚਾਰ ਆ ਤੇ ਮੈਂ ਕਿਹਾ ਚਲੋ ਤੁਹਾਡੀ ਰਾਏ ਲੈ ਲੈਂਦੇ ਆ ਤੇ ਚੱਲ ਉੱਥੋਂ ਵੀ।
ਤੁਸੀਂ ਚੁੱਪ ਕਰਕੇ ਜਾ ਕੇ ਤੇ ਲੈ ਆਓ।
ਠੀਕ।
ਕੋਈ ਚੱਕਰ ਨਹੀਂ ਹੈਗਾ, ਲਿਆ ਕੇ ਉਹਦੀ ਸੇਵਾ ਕਰੋ। ਉਹਦੀ ਸੇਵਾ ਕਰੋਗੇ ਨਾ, ਤੇ ਕੋਈ ਪਤਾ ਨਹੀਂ ਪਰਮਾਤਮਾ ਮੁੜ ਕੇ ਤੁਹਾਨੂੰ ਵੀ ਦੇ ਦੇ।
ਚਲੋ ਫਿਰ ਇਦਾਂ ਹੀ ਕਰ ਲੈਂਦੇ ਹਾਂ, ਹੋਰ ਕੀ ਹੈ।
ਠੀਕ ਆ ਕਿ ਨਹੀਂ? ਤੇ ਬਾਕੀ ਉੱਥੇ ਜਾ ਕੇ ਇਹ ਕਿਹੋ ਵੀ ਸਾਨੂੰ ਬੱਚਾ ਚਾਹੀਦਾ, ਇਹ ਨਾ ਕਿ ਸਾਨੂੰ ਮੁੰਡਾ ਚਾਹੀਦਾ।
ਠੀਕ।
ਸਾਨੂੰ ਚਾਹੀਦਾ ਬੱਚਾ ਛੋਟਾ।
ਠੀਕ।
ਜਿਹੜਾ ਬੱਚਾ ਤੁਹਾਡੇ ਹੱਥ 'ਚ ਫੜਾ ਦੇਣਗੇ ਨਾ ਛੋਟਾ, ਉਹਨਾਂ ਕਹਾ ਵੀ ਬੱਚਾ, ਇੰਨੀ ਸਾਡੀ ਰਿਕੁਐਸਟ ਮੰਨ ਲਓ ਵੀ ਬੱਚਾ ਸਾਨੂੰ ਛੋਟਾ ਦੇ ਦਿਓ।
ਠੀਕ।
ਜਿਹਨੂੰ ਪਤਾ ਨਾ ਹੋਵੇ ਵੀ ਮੇਰਾ ਮਾਂ ਪਿਓ ਕੌਣ ਆ, ਬਗਾਨਾ ਕੌਣ ਆ ਤੇ ਆਪਣਾ ਕੌਣ ਆ।
ਠੀਕ।
ਜੇ ਤੁਹਾਨੂੰ ਧੀ ਦੇ ਦੇਣਗੇ ਤੇ ਧੀ ਲੈ ਆਇਓ, ਜੇ ਪੁੱਤ ਮਿਲ ਜੇਗਾ ਤੇ ਪੁੱਤ ਲੈ ਆਇਓ।
ਠੀਕ।
ਠੀਕ ਆ ਕਿ ਨਹੀਂ?
ਤੇ ਤੂੰ ਮੇਰੀ ਗੱਲ ਸੁਣ, ਚੁੱਪ ਕਰਕੇ ਬਲਜੀਤ ਨੂੰ ਲੈ ਤੇ ਜਾ ਕੇ ਅੱਜ ਹੀ ਲੈ ਆਓ।
ਚਲੋ ਹੁਣੇ ਚੱਲ ਜਾਂਦੇ ਅਸੀਂ।
ਆਹ ਕਰ ਤੂੰ ਬਲਜੀਤ ਨਾਲ ਗੱਲ।
ਤੁਸੀਂ ਜਾਓ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ ਜਿੱਥੇ ਕਹੋ।
ਠੀਕ।
ਬਾਕੀ ਆ ਇਹਨਾਂ ਨੇ ਚੁੱਕੀ ਫਿਰਨਾ ਦੋਵਾਂ ਜਾਣਿਆਂ ਨੇ, ਅਸੀਂ ਵੀ ਸਾਰਿਆਂ ਖੜਾ ਖੜੂ ਕੇ ਪਾ ਲੈਣਾ।
ਚਲੋ ਖੜਾਈ ਖੜੂਈ ਸਾਰੇ ਜਾਣਾ ਵਾ।
ਠੀਕ ਆ ਕਿ ਨਹੀਂ?
ਹੋਰ ਗੱਲ ਤੇ ਬੇਬੇ ਦਾ ਹੀ ਡਰ ਹੁੰਦਾ ਹੋਰ।
ਅਸੀਂ ਬੇਬੇ ਨੂੰ ਫੜਾਉਣਾ ਹੀ ਨਹੀਂ, ਆਪ ਹੀ ਸਾਂਭ ਲਿਆ ਕਰਾਂਗੇ।
ਤੂੰ ਹੁਣ ਡਰ ਨਾ, ਡਰਿਆ ਫਿਰ ਕੋਈ ਗੱਲ ਨਹੀਂ ਬਣਨੀ।
ਜੇ ਤੂੰ ਬੇਬੇ ਵੱਲ ਵੇਂਹਦਾ ਰਿਹਾ ਤਾਂ ਟਾਈਮ ਤੇ ਕਿੰਨਾ ਅੱਗੇ ਲੰਘ ਗਿਆ।
ਠੀਕ ਆ ਕਿ ਨਹੀਂ?
ਚਲੋ ਠੀਕ ਆ ਫਿਰ, ਮੈਂ ਵੀ ਜਾਣਾ।
ਹਾਂ।
ਕਰਦਾ ਗੱਲ। ਬਲਜੀਤ।
ਹਾਂਜੀ।
ਉਹ ਇੱਧਰ ਆ, ਗੱਲ ਸੁਣ। ਕਿਹੜੀ ਗੱਲ?
ਉਹ ਥੋੜਾ ਜਿਹਾ ਖਲਾਰਾ ਜਿਹਾ ਪਿਆ ਸੀ, ਸਾਂਭਣ ਨਹੀਂ।
ਉਹ ਜਿਹੜੀ ਤੂੰ ਗੱਲ ਕਰਦੀ ਸੀ ਨਾ ਅਨਾਥ ਆਸ਼ਰਮ ਵਾਲੀ, ਨਿਆਣਾ ਵੱਲੋਂ, ਉਹ ਮੈਂ ਵੀਰ ਜੀ ਨਾਲ ਗੱਲ ਕੀਤੀ ਤੇ ਉਹ ਵੀ ਇਹੋ ਗੱਲ ਕਹਿੰਦੇ ਆ ਕਿ ਨਾਲੇ ਕਹਿੰਦੇ ਭਲਾ ਹੋ ਜਾਊਗਾ ਕਿਸੇ ਨਿਆਣੇ ਦਾ ਵਿਚਾਰੇ ਦਾ, ਤੇ ਤੁਸੀਂ ਉੱਥੋਂ ਜਾ ਕੇ ਲੈ ਆਓ।
ਹਾਂਜੀ। ਮੰਨਦੇ ਆ?
ਉਹ ਤੇ ਬੜੇ ਖੁਸ਼ ਹੋ ਤੇ ਕਹਿੰਦੇ ਕਿ ਇਹ ਨੇਕੀ ਨਾਲੇ ਪੂਛ ਪੂਛ, ਤੁਸੀਂ ਹੁਣੇ ਜਾਓ।
ਚਲੋ ਫਿਰ ਠੀਕ ਆ।
ਤੇ ਇਦਾਂ ਕਰ, ਆਪਣਾ ਆਧਾਰ ਕਾਰਡ ਲੈ ਲੈ ਤੂੰ, ਮੇਰਾ ਤੇ ਮੇਰੇ ਕੋਲ ਹੀ ਜੇਬ 'ਚ ਹੀ ਮੇਰੇ ਜੀ।
ਠੀਕ।
ਤੇ ਹੁਣੇ ਲੈ ਆਈਏ ਜਾ ਕੇ।
ਚਲੋ ਠੀਕ ਆ।
ਆਂਦੇ ਕਿ ਤੁਸੀਂ ਇਹ ਨਹੀਂ ਵੇਖਣਾ ਕਿ ਮੁੰਡਾ ਵਾ ਕਿ ਕੁੜੀ ਆ, ਤੁਸੀਂ ਉਹਨਾਂ ਨੂੰ ਇਹੋ ਕਹਿਣਾ ਕਿ ਬੱਚਾ ਚਾਹੀਦਾ ਸਾਨੂੰ।
ਨਹੀਂ, ਫਿਰ ਹੁਣ ਸਾਨੂੰ ਤੇ ਬੁਢੇਪਾ ਦਾ ਸਹਾਰਾ ਹੀ ਚਾਹੀਦਾ।
ਆਪਾਂ ਉਹਨਾਂ ਨੂੰ ਇਹੋ ਕਹਿਣਾ ਕਿ ਬੱਚਾ ਚਾਹੀਦਾ ਸਾਨੂੰ।
ਮੁੰਡੇ ਕੁੜੀ ਤੋਂ ਕੀ ਲੈਣਾ, ਕੁੜੀ ਵਿਆਹਾਵਾਂਗੇ ਵੀ ਉਹ ਵੀ ਆਪਣੀ ਆ ਤੇ ਮੁੰਡਾ ਜੇ ਵਿਆਹਾਵਾਂਗੇ ਤੇ ਉਹ ਵੀ ਆਪਣਾ ਹੀ।
ਚੱਲ ਤੂੰ ਆਪਣਾ ਆਧਾਰ ਕਾਰਡ ਲੈ ਲੈ।
ਹਾਂ, ਚਲੋ।
ਆ ਜਾ ਫਿਰ ਬਾਹਰ ਹੀ।
ਚਲੋ।
ਬੀਜੀ, ਤੁਸੀਂ ਚਾਹ ਮੰਗਣ ਡੇ, ਮੈਂ ਬਣਾ ਕੇ ਲਿਆਦਾ?
ਨਹੀਂ, ਚਾਹ ਨਹੀਂ ਮੈਂ ਪੀਣੀ।
ਅਸੀਂ ਚੱਲੇ ਹਾਂ।
ਚੱਲ ਕੋਈ ਨਹੀਂ, ਜਾਓ ਫਿਰ।
ਕਿੱਥੇ ਚੱਲੇ ਹੋ?
ਮੈਂ ਬੀਜੀ ਆਪਣੇ ਪਿੰਡ ਚੱਲੀ ਆ।
ਅਜੇ ਤੇ ਤੂੰ ਕੱਲ ਪਰਸੋਂ ਗਈ ਹੈ।
ਓਦਾਂ ਮੈਨੂੰ ਕੰਮ ਵਾ, ਮੈਂ ਜਾਣ ਚੱਲੀ।
ਕੀ ਕੰਮ ਪੈ ਗਿਆ? ਰੋਜ਼ ਦੇ ਤੇਲ ਬਾਲਦੇ ਫਿਰਦੇ ਹੋ।
ਕੋਈ ਨਹੀਂ, ਆਣ ਕੇ ਦੱਸਾਂਗੇ।
ਕੰਮ ਪਿਆ ਹੀ ਰਹਿੰਦਾ ਤੁਹਾਨੂੰ ਤੇ। ਆਖਰ ਕਿਹਦਾ ਨਿਆਣਾ ਅੰਦਰ ਨੂੰ ਲੈ ਗਏ ਆ।
ਆਹੋ।
ਦੀਦੀ, ਹੁਣ ਮੇਰੀ ਗੱਲ ਸੁਣੋ, ਇਹਦਾ ਨਾਂ ਕੀ ਰੱਖੀਏ?
ਨਾਂ ਕੋਈ ਸੋਹਣਾ ਜਿਹਾ ਗੁਰਦੁਆਰੇ ਰਖਾਵਾਂਗੇ।
ਓਦਾਂ ਨਾ ਮੇਰੇ ਮਨ 'ਚ ਬੜਾ ਸੀ ਕਿ ਵੀ ਜੇ ਮੇਰੇ ਘਰ ਕੁਝ ਹੋਊਗਾ ਤੇ ਮੈਂ ਉਹਦਾ ਨਾਂ ਨਾ ਸਹਿਬਾਜ ਰੱਖੂੰਗੀ।
ਤੇ ਕੋਈ ਨਹੀਂ।
ਹੁਣ ਰੱਬ ਵੱਲੋਂ ਉੱਥੋਂ ਬੇਟਾ ਮਿਲ ਗਿਆ ਵਾ ਤੇ ਇਹਦਾ ਨਾਂ ਸਹਿਬਾਜ ਰੱਖ ਲੈਨੇ।
ਸ਼ੁਕਰ, ਓਦਾਂ ਸੋਹਣਾ ਵੇਖ ਕਿੱਡਾ ਈ ਹੈ ਬਲਜੀਤ, ਸੋਹਣਾ ਹੀ ਬਹੁਤ ਆਏ ਤੇ।
ਬੀਜੀ, ਵੇਖੋ ਦੀਦੀ, ਮੇਰੀ ਗੱਲ ਸੁਣੋ, ਜਿਨ੍ਹਾਂ ਨੂੰ ਲੋੜ ਹੁੰਦੀ ਮਹਾਰਾਜ ਉਹਨਾਂ ਨੂੰ ਦਿੰਦਾ ਨਹੀਂ ਹੈ ਤੇ ਜਿਨ੍ਹਾਂ ਨੂੰ ਦਿੰਦਾ ਵਾ ਉਹਨਾਂ ਨੂੰ ਕਦਰ ਨਹੀਂ ਹੈਗੀ।
ਕਾਕੇ।
ਇਹ ਪਤਾ ਨਹੀਂ ਕੀ ਗੱਲ ਆ।
ਲੈ ਮੈਂ ਚੁੱਕਾਂ, ਮੇਰਾ ਤਾਂ ਚੁੱਕਣ ਨੂੰ ਜੀ ਕਰਨ ਡਿਆ ਨੀ ਕਾਕੇ ਨੂੰ। ਇਹ ਕਾਕਾ ਬੜਾ ਸੋਹਣਾ ਈ। ਓ ਮੰਮਾ, ਕਿੱਥੇ ਮੰਮਾ?
ਇਹ ਦੀਦੀ, ਹਜੇ ਮੈਂ ਤਾਂ ਇੱਕ ਹੀ ਸੂਟ ਲੈ ਕੇ ਆਈ ਆ।
ਨਹੀਂ, ਕੋਈ ਨਹੀਂ, ਤੂੰ ਨਾਲ ਜਾ ਕੇ ਨਾ ਮੇਰੇ, ਮੈਂ ਵੀ ਜਾਵਾਂਗੀ, ਤੇਰੇ ਕਿੰਨੇ ਸੂਟ ਲਿਆਵਾਂਗੇ। ਓ ਪਾਪਾ, ਕਿੱਥੇ ਪਾਪਾ?
ਗੋਲੂ।
ਕਿੰਨਾ ਸੋਹਣਾ ਨਾ। ਪਤਾ ਨਹੀਂ ਕਿਸ ਤਰ੍ਹਾਂ ਜੀ ਕਰਦਾ ਲੋਕਾਂ ਦਾ, ਹੈ।
ਉਹ ਹੱਸਣ ਡਿਆ ਜੀ।
ਹੁਣ ਸਾਡੇ ਘਰ ਆਇਆ, ਹੁਣ ਇਹਨੂੰ ਲਾਡਾਂ ਚਾਵਾਂ ਨਾਲ ਪਾਲਣਾ।
ਆਏ ਪਵਿੱਤਰ ਤੇ ਕਰਨ ਜਦੋਂ ਆਏ ਨਾ, ਤਾਂ ਬੜੇ ਖੁਸ਼ ਹੋਣਾ ਵਾ।
ਭਾਬੀ, ਵੀਰ ਕਿੱਥੇ ਆ?
ਉਹ ਤਾਂ ਬਾਊ ਗਏ ਨੇ ਬੰਬੀ ਨੂੰ, ਆਉਣ ਹੀ ਵਾਲੇ ਨੇ।
ਅੱਛਾ।
ਆਏ, ਉਹਨਾਂ ਨੇ ਵੇਖ ਕੇ ਬੜੇ ਖੁਸ਼।
ਉਹਨਾਂ ਬੜਾ ਚਾਅ ਕਰਨਾ ਈ ਹੁਣ।
ਵੇਖੀ ਆ, ਵੇਖੀ ਮੇਰੇ ਪੁੱਤ ਨੇ ਕੀ ਕਿਹਾ ਕਰਨਾ, ਤਾਇਆ ਜੀ ਕਿਹਾ ਕਰਨਾ ਕਿ ਵੱਡੇ ਡੈਡੀ ਕਿਹਾ ਕਰਨੇ?
ਲੈ ਵੀ, ਉਹ ਵਧਾਈਆਂ ਤੁਹਾਨੂੰ ਫਿਰ ਬਹੁਤੀਆਂ ਬਹੁਤੀਆਂ। ਹੋਰ ਕਿੱਦਾਂ ਵਾ?
ਵਧੀਆ, ਵਧੀਆ।
ਲੈ, ਵਧੀਆ ਕੰਮ ਹੋ ਗਿਆ ਹੈ।
ਹਾਂ।
ਉਹ ਕੁੜੀ ਆ ਕਿ ਮੁੰਡਾ ਵਾ?
ਮੁੰਡਾ ਆ।
ਮੁੰਡਾ ਹੀ ਮਿਲ ਗਿਆ ਮਾਰੇ।
ਮੁੰਡਾ ਮਿਲ ਗਿਆ ਵਾ। ਲੈ ਵੇਖ ਲਾ, ਮਹਾਰਾਜ ਦੇ ਘਰ ਦੇਰ ਆ ਅੰਧੇਰ ਨਹੀਂਗਾ।
ਉਹ ਵੀ ਆਂਦੇ ਕਿ ਅੱਜ ਹੀ ਆਇਆ ਵਾ ਇਹ ਵਿਚਾਰਾ।
ਅੱਛਾ, ਚੱਲ ਬਹੁਤ ਵਧੀਆ ਗੱਲ ਹੋਈ ਹੈ। ਤੇ ਉਹਨਾਂ ਨੇ ਕੋਈ ਨਾਂ ਨੂੰ ਰੱਖਿਆ ਕਿ ਨਹੀਂ ਇਹਦਾ?
ਨਹੀਂ, ਨਾਂ ਨੂੰ।
ਨਹੀਂ, ਨਾਂ ਨਹੀਂ ਕੋਈ ਰੱਖਿਆ ਤੇ ਮੈਂ ਤੇ ਦੀਦੀ ਨੂੰ ਕਹਿਣ ਡਈ ਵੀ ਦੀਦੀ ਕਹਿੰਦੇ ਗੁਰਦੁਆਰੇ ਕਢਾਉਣਾ, ਮੈਂ ਕਹਿੰਦੀ ਸਹਿਬਾਜ ਰੱਖ ਦਿੰਦੇ ਆ।
ਨਾਂ ਤੇ ਬੜਾ ਵਧੀਆ ਸੋਚਿਆ ਤੁਸੀਂ।
ਹਾਂਜੀ, ਸਹਿਬਾਜ ਰੱਖ।
ਨਾਲੇ ਬਾਜ ਬਾਜ ਕਿਹਾ ਕਰਾਂਗੇ।
ਹਾਂਜੀ।
ਹੈਂ?
ਬਾਜ।
ਲੈ ਹੁਣ ਤੁਸੀਂ ਆਹਰੇ ਲੱਗ ਗਏ, ਹੈਂ। ਚੱਲ ਹੁਣ ਜਦੋਂ ਪਵਿੱਤਰ ਨੂੰ ਲੱਗਾ ਨਾ ਪਤਾ, ਉਹਨੇ ਬੜਾ ਖੁਸ਼ ਹੋਣਾ।
ਪਵਿੱਤਰ ਨੂੰ, ਕਰਨ ਨੂੰ।
ਆਇਆ ਕਿ ਨਹੀਂ ਖੇਡ ਕੇ ਅਜੇ?
ਨਹੀਂ, ਅਜੇ ਨਹੀਂ ਆਏ, ਆਉਣ ਵਾਲੇ ਹੋਣੇ, ਵੇਖੋ ਕਦੋਂ ਕੁ ਆਉਂਦੇ ਨੇ।
ਅੱਛਾ।
ਆਏ ਦੀਦੀ, ਬੀਜੀ ਨਾ ਕੁਛ ਕਰੋ।
ਕਿੱਡਾ ਸੋਹਣਾ।
ਤੂੰ ਬੀਜੀ ਤੋਂ ਨਾ ਡਰ।
ਕੁਛ ਨਹੀਂ ਕਹਿੰਦੀ ਬੀਜੀ।
ਕੁਛ ਨਹੀਂ ਬੀਜੀ ਨੇ ਕਹਿਣਾ, ਅਸੀਂ ਸਮਝਾ ਲਾਂਗੇ ਕਿ ਬੀਜੀ ਨੂੰ।
ਆ ਮੈਂ ਹੀ ਚੁੱਕਿਆ ਕਰਨਾ ਜ਼ਿਆਦਾ, ਇਹ ਆਪੇ ਕੰਮ
ਤੂੰ ਸਾਂਭਿਆ ਕਰੋ ਹੁਣ, ਰੋਟੀ ਪਾਣੀ ਪਕਾਇਆ ਕਰੇ।
ਹਾਂ, ਬਸ।
ਠੀਕ ਹੈ ਕਿ ਨਹੀਂ? ਆ ਦੁੱਧ ਸਾਫ਼ ਕਰੋ ਇਹਦਾ।
ਆ ਤੂੰ ਲੈ।
ਉੱਥੇ ਫਿਰ ਉਹਨਾਂ ਨੇ ਕਰ ਲਿਆ ਲੇਖ ਲਿਖਾ ਸਾਰਾ?
ਸਾਰਾ ਲਿਖ ਲਿਆ।
ਤੁਹਾਡਾ ਐਡਰੈਸ ਡਰੂਸ ਸਾਰਾ ਲਿਆ ਹੋਣਾ?
ਸਾਰਾ ਕੁਝ। ਉਹ ਆਂਦੇ ਹੋਣੀ 8-10 ਦਿਨਾਂ ਨੂੰ ਫੇਰਾ ਮਾਰਨ ਆਉਣਗੇ, ਅਸੀਂ ਕਿਹਾ ਆ ਜਾਓ, ਕੋਈ ਗੱਲ ਨੀ।
ਅੱਛਾ, ਹੁਣ ਕਾਗਜ਼ ਪੱਤਰ ਸਾਰੇ ਤੁਹਾਡੇ ਮਤਲਬ ਨਾਂ ਤੇ ਹੋ ਗਏ ਜੇ, ਹਨਾ?
ਹਾਂਜੀ।
ਚੱਲ ਵਧੀਆ ਗੱਲ ਹੋ ਗਈ ਹੈ, ਬਹੁਤ ਵਧੀਆ ਗੱਲ ਹੈ, ਮਾਲਕ ਦਾ।
ਨਹੀਂ, ਹੁਣ ਪੱਕੇ ਤੌਰ ਤੇ ਸਾਡੇ ਨਾਂ ਤੇ ਹੋ ਗਿਆ ਵਾ।
ਜਦੋਂ ਹੁਣ ਤੁਸੀਂ ਲੈ ਲਿਆ ਤਾਂ ਹੁਣ ਤੁਹਾਡੇ ਨਾਂ ਤੇ ਹੋਣਾ ਸੀ। ਚੱਲ ਇਹ ਬੜਾ ਵਧੀਆ ਭਲੇ ਦਾ ਕੰਮ ਹੋਇਆ ਵਾ।
ਉਦਾਂ ਦੇ ਫੇਰਾ ਫੂਰਾ ਮਾਰਨ ਆਇਆ ਕਰਨਗੇ, ਕਿ ਜੀ ਸਕਦੇ ਜਦੋਂ
ਉਦਾਂ ਹਾਂਜੀ, ਵੇਖਣਾ ਨਾ ਵੀ ਬੱਚੇ ਦੀ ਕਿੱਦਾਂ ਕਰਦੇ ਆ।
ਜਦੋਂ ਮਰਜ਼ੀ ਆਉਣ, ਕੋਈ ਗੱਲ ਨਹੀਂ। ਜਦੋਂ ਮਰਜ਼ੀ ਚੈੱਕ ਕਰਨ। ਨਾਲੇ ਉਹਨਾਂ ਨੂੰ ਕਹੀਂ ਵੀ ਅਸੀਂ ਸਾਰਾ ਜੋ ਮੇਰਾ ਹਿੱਸਾ ਵਾ ਉਹ ਵੀ ਸਾਰਾ ਮੈਂ ਇਹਦੇ ਨਾਂ ਤੇ ਲਵਾਉਂਗਾ, ਇਹੋ ਜਿਹੀ ਨੀ ਕੋਈ ਗੱਲ ਹੈ।
ਬਾਕੀ ਇੱਥੇ ਘਰ ਆਉਣ ਆਪਣਾ ਗੱਲਬਾਤ ਕਰ ਲਈ।
ਕੋਈ ਚੱਕਰ ਨਹੀਂ ਆਇਆ ਤੇ ਬਹੁਤ ਵਧੀਆ ਗੱਲ ਹੋਈ ਹੈ।
ਨਿਆ ਹੁਣ ਕੀ ਨਵਾਂ ਚੰਨ ਚਾੜ੍ਹ ਦਿੱਤਾ ਈ?
ਹੂੰ।